ਫੜ ਫੜ ਆ ਵੀ ਵੀਡੀਓ ਫੜ ਬਣਾ। ਕੋਈ ਗੱਲ ਨਹੀਂ, ਬਣਾਉਣ ਦੇ।
ਤੇ ਅੰਮੀ ਨਾ ਬਣਾ ਵੀਡੀਓ ਤੂੰ ਵੀ।
ਬਣਾ ਬਣਾ, ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਦੀ ਵੀਡੀਓ ਬਣਾ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ? ਦੱਸੋ, ਕੁੱਟਿਆ ਕਾਹਦੇ ਵਾਸਤੇ ਆ?
SHO ਆਇਆ, ਵੇਖ ਲਾ।
ਕੋਈ ਗੱਲ ਨਹੀਂ, SHO ਤੇ SHO ਵੇਖ ਲਾਂਗੇ, ਕੋਈ ਗੱਲ ਨਹੀਂ।
ਸਾਡੇ ਮੁੰਡੇ ਨੇ ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ। ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢਣੀ ਬਾਰੀ ਥਾਣੀ, ਵੜ ਵੜ ਬਾਰੀ ਥਾਣੀ। ਪਰੇ ਹੋ, ਪਰੇ ਹੋ, ਇੱਕ ਮਿੰਟ।
ਬਣਾ ਵੀਡੀਓ ਮੀਨਾ ਜਾ ਕੇ।
ਕੁੜੀਆ, ਇੱਧਰ ਨਹੀਂ ਆਉਣਾ।
ਆਹ ਹੱਥ ਲਾ ਕੇ ਵਿਖਾਓ ਤੁਸੀਂ। ਪਰੇ ਹੋ।
ਇੱਧਰ ਨਹੀਂ ਆਉਣਾ।
ਅੰਕਲ, ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ। ਮੈਂ ਵੀ ਦੱਸਤਾ ਆ। ਬੂਹਾ ਖੋਲੋ।
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ।
ਖੜ ਜਾਓ, ਖੜ ਜਾਓ ਤੁਸੀਂ।
ਬੂਹਾ ਖੋਲੋ, ਮੈਂ ਦੱਸਤੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਸੀਂ ਟੋਲਰੇਟ ਕਰਨ ਦੇ। ਪਰੇ ਹੋ, ਪਰੇ, ਪਰੇ ਹੋ।
ਮੈਂ ਤੁਹਾਨੂੰ ਕਹਿ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿਤਾ, ਪਰੇ ਰਹੋ, ਪਰੇ ਰਹੋ।
ਆ ਹੱਥ ਨਾ ਲਾਓ।
ਪਰੇ ਹੋ।
ਮੈਂ ਕਹਿਤਾ ਹੱਥ ਨਾ ਲਾਓ।
ਆ ਅੰਦਰ ਆ, ਸਾਰੇ ਆ।
ਹੱਥ ਨਾ ਲਾਓ।
ਨਹੀਂ, ਇੱਥੇ ਕੌਣ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਥੇ ਤੁਹਾਡੀ ਕਸਟਡੀ ਲੈਣ ਦਾ ਮਤਲਬ ਕੀ ਆ? ਨਹੀਂ, ਤੁਸੀਂ ਸਾਰੇ ਪਰੇ ਰਹੋ। ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਡਾ ਕਾਨੂੰਨ ਹੈ ਕਿੱਥੇ ਆ? ਕਰੋ
ਤੁਹਾਡੇ ਖਿਲਾਫ
ਇੱਕ ਮਿੰਟ ਮੀਨਾ।
ਦੋ ਪਰਚਾ।
ਹੈਲੋ, ਇਹਨਾਂ ਨੂੰ ਸਮਝਾ ਲਓ ਭਾਈ।
ਨਹੀਂ, ਤੁਸੀਂ ਦੋ ਮੈਂ ਨਜਾਇਜ਼ ਕੁੱਟਣ ਦੇ, ਤੁਹਾਡੀ ਲਾਈਵ ਵੀਡੀਓ ਹੈਗੀ। ਸਾਡੇ ਘਰ ਦੇਖੋ, ਪਿੰਡ ਦੇ ਘਰ ਦੇ ਵਿੱਚ।
ਮੈਂ ਕਿਹਾ ਤੁਹਾਨੂੰ ਦਿਖਾ ਲੈ ਕੇ ਜਾਵਾਂਗੇ।
ਬੂਹਾ ਖੋਲੋ। ਸਾਡਾ ਬੂਹਾ ਖੋਲੋ।
ਏਦਾਂ
ਆ ਮੈਂ ਤੁਹਾਨੂੰ ਕਹਿ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਹੀਂ।
ਲੇਡੀਜ਼ ਦੀਆਂ ਮੇਰੀਆਂ ਭੈਣਾਂ।
ਮੈਂ ਬੁਲਾਉਣੀ ਆ। ਬੁਲਾ ਤੇ ਬੁਲਾਏ, ਨਿਊਜ਼ ਨਾਲ ਹੀ ਆਈ, ਬੂਹਾ ਖੋਲੋ।
ਮੈਂ ਤੁਹਾਡੀ
ਕਤਲ ਵਾਲੇ ਬੰਦੇ ਨੂੰ ਜਾਂਦਾ ਜਿੰਨਾ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਅਸੀਂ ਵੀ ਕਹਿਣਾ।
ਕੁਛ ਨਹੀਂ ਕਿਹਾ।
ਕੋਈ ਗੱਲ ਨਹੀਂ, SHO ਤੇ ਬੂਹਾ ਖੋਲੋ, ਬੂਹਾ ਛੇਤੀ, ਬੂਹਾ ਖੋਲੋ। ਨਹੀਂ, ਅਸੀਂ ਕਿਉਂ ਖੋਲੀਏ? ਸਾਡੇ ਮੁੰਡੇ ਨੇ ਪਹਿਲੇ ਇਹਨਾਂ ਨੇ ਝੂਠਾ ਪਰਚਾ ਪਾਇਆ ਵਾ।
ਮੈਂ ਦੱਸਤਾ।
ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖੁਲਾਉਣਾ ਸਾਡਾ, ਬੂਹਾ ਖੋਲੋ ਵੀ।
ਮੈਂ ਕਹਿਤਾ।
ਬੂਹਾ ਖੋਲੋ, ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ। ਵੀਰ ਜੀ, ਜੇ ਤੁਸੀਂ ਭੈਣ ਕਹਿੰਦੇ, ਵੀਰ ਕਹਿੰਦੇ, ਪਰੇ ਹੋਵੋ।
ਮੈਂ ਫਿਰ ਨਹੀਂ ਪਰੇ ਹੋ ਸਕਦਾ। ਮੈਂ ਕਹਿਤਾ ਨਹੀਂ, ਇਹਨਾਂ ਨੂੰ ਕੰਟਰੋਲ।
ਬੂਹਾ ਖੋਲੋ।
ਰੋਸ਼ੀ ਦਾ ਬਾਪੂ ਕਿੱਥੇ, ਨੂੰ ਬੁਲਾਓ।
ਕੋਈ ਗੱਲ ਨਹੀਂ।
ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਗੱਲ ਕਰੇ।
ਬੂਹਾ ਖੋਲੋ।
ਬਹੁਤ ਕੋਈ ਗੱਲ।
ਤੁਸੀਂ ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਪਹਿਲੇ ਭਰਾ ਨੂੰ ਮਿਲਣਾ। ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ।
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ? ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ? ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਜੋ? ਦੱਸੋ, ਦੱਸੋ ਲਿਖਿਆ ਕਿੱਥੇ? ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ, ਇੱਧਰ ਸੁਣ ਲੈ ਮੇਰੀ ਗੱਲ। ਉਧਰ ਕਿਸੇ ਨੇ ਮੈਂ ਕਹਿਤਾ ਉਧਰ ਕਿਸੇ ਨੇ ਕੁੱਟਿਆ, ਚੱਲ।
ਕਿਉਂ ਕੁੱਟਣੇ? ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ। ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਨਹੀਂ, ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਕਤਲ ਨਹੀਂ ਕੀਤਾ ਮੁੰਡੇ ਨੇ।
ਹੈ ਉਹਨੇ ਕਤਲ ਕੀਤਾ ਕੋਈ?
ਕਤਲ ਕੀਤਾ ਉਹਨੇ ਕੋਈ?
ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਹੈ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾਓ, ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ ਝੂਠ।
ਇੱਧਰ ਚਲੋ ਸਾਰੇ, ਮੈਂ ਕਹਿਣਾ ਤੁਹਾਨੂੰ।
ਬਣਾਉਂਦੇ ਸਾਡੇ ਮੁੰਡੇ ਦੀਆਂ ਚਾਦਰਾਂ ਅੰਦਰ ਕੁੱਟਣ ਦੇ ਤੁਸੀਂ। ਵੇਖੋ ਵੇਖੋ, ਅੰਦਰ ਕੁੱਟਣ ਦੇ ਵੜ ਕੇ, ਵੇਖੋ, ਚੀਕਾਂ ਸੁਣੋ। ਝੂਠੇ ਪਰਚੇ ਪਾਏ, ਝੂਠੇ, 26 ਦਾ ਪਰਚਾ ਝੂਠਾ ਪਾਇਆ। ਆਦੇ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ।
ਸਾਡੇ ਤਾਂ ਬੜੀ ਜ਼ਬਰਦਸਤੀ ਕੀਤੀ ਆ।
26 ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ।
ਆਦੇ ਗੋਲੀ ਮਾਰ ਦੇਣੀ ਆ।
ਗੋਲੀ ਮਾਰਨੀ ਹੈ ਮੁੰਡੇ ਨੂੰ।
ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਮੁਕਾਬਲਾ ਬਣਾਉਣਾ
ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ।
ਸਾਰਾ ਕੁਝ ਨਜਾਇਜ਼ ਕੀਤਾ ਵਾ।
ਸਾਡੇ ਬੱਚੇ ਬਣਾਏ ਵਈਆਂ ਨੇ ਸਾਨੂੰ ਲਿਲਿਆ, ਵਈਆਂ ਨੇ ਲਿਲਿਆ, ਸਿਕੰਦਰ ਨੇ ਵੀ ਲਿਲਿਆ।
ਹਾਂਜੀ ਸਰ, ਅੱਜ ਬੱਦੋਵਾਲ ਖੁਰਦ ਤੁਸੀਂ ਰੇਡ ਤੇ ਗਏ ਸੀ, ਇਹ ਕੁਲਵਿੰਦਰ ਜੋਸ਼ੀ ਨੂੰ ਫੜ ਕੇ ਲਿਆਏ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੁਲਿਸ ਨੇ ਧੱਕਾ ਕੀਤਾ। ਕੀ ਮੈਟਰ ਕੀ ਹੈ, ਮਾਮਲਾ ਕੀ ਹੈ ਜੀ?
ਦੇਖੋ ਜੀ, ਇਹ ਮੁੰਡਾ ਜਿਹੜਾ ਕੁਲਵਿੰਦਰ ਮਸੀਹ ਉਰਫ ਰੋਸ਼ੀ ਪੁੱਤਰ ਵਿਲੀਅਮ ਸੀ, ਇਹ ਸਾਡੇ ਥਾਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ, ਪਰੰਤੂ ਇਹ ਪੁਲਿਸ ਨੂੰ ਚਕਮਾ ਦੇ ਕੇ ਜਾਂ ਪੁਲਿਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ।
ਤੇ ਸਰ, ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਿਸ ਆਈ, ਕੁੱਟਮਾਰ ਮੁੰਡੇ ਨਾਲ ਕੀਤੀ ਗਈ ਪਰਿਵਾਰਕ
ਇਹ ਜੀ ਇਹਦੇ ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਜੀ।
ਸਰ, ਉਹਨਾਂ ਨੇ ਦਰਵਾਜ਼ਾ ਜਿਹਾ ਦਿਖਾਇਆ ਵੀ ਮੁੰਡਾ ਅੰਦਰ ਵੜ ਗਿਆ ਕਿਸੇ ਕਮਰੇ 'ਚ, ਉੱਤੇ ਪੁਲਿਸ ਕਮਰੇ 'ਚ ਵੜ ਕੇ ਡਈ ਹੈ ਕੁੱਟਮਾਰ।
ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ।
ਇਹ ਹੁਣ ਕਿੰਨੇ ਮਾਮਲਿਆਂ 'ਚ ਲੋੜੀਂਦਾ ਸੀ?
ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੜਿੰਦਾ ਸੀਗਾ ਜੀ।
ਕੀ ਕੀ ਸੀ ਮਾਮਲਾ ਉਹ?
ਇਹ ਲੜਾਈ ਝਗੜੇ ਜੀ ਆਪਣਾ ਮਾਮਲੇ ਨੇ ਜੀ 323, 24, 26 IPC ਦੇ ਜੀ।
ਅਰੈਸਟ ਪਾਤੀ ਜੀ ਹੁਣ?
ਬਿਲਕੁਲ ਜੀ।